ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਨਵੀਂ ਲੈ ਕੇ ਆਏ ਕਲੈਕਸ਼ਨ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਪਹਿਲੀ ਵਾਰ ਚੈਨਲ ਦੇਖ ਰਹੀਆਂ ਜੀ, ਨਵੀਆਂ ਜੁੜੀਆਂ, ਚੈਨਲ ਨੂੰ ਕਰੋ subscribe, bell icon button press ਕਰੋ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਮੇਰੀ ਸ਼ਾਪ ਤੇ ਆਉਣਾ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਸਾਹਮਣੇ ITI ਤੇ ਆ ਕੇ ਜਿਹੜਾ ਸਾਹਮਣੇ ਓਵਰ ਬ੍ਰਿਜ ਪੁਲ ਬਣਿਆ ਜੀ, ਠੀਕ ਹੈ ਜੀ, ਪੂਰਾ ਕ੍ਰਾਸ ਕਰਨਾ ਤੁਸੀਂ, ਪੁਲ ਨੂੰ ਚੜ੍ਹ ਕੇ ਪੁਲ ਉਤਰਨਾ, ਫਿਰ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਹੈ ਜੀ, ਉਹ ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਜਿਹੜਾ ਰੇਲਵੇ ਪੁਲ ਬਣਿਆ ਉਹਨੂੰ ਨਹੀਂ ਚੜ੍ਹਨਾ ਜੀ, ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਉਹ ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ, ਅੱਜ ਦੀ ਵੀਡੀਓ ਰਹੂਗੀ ਬਹੁਤ ਹੀ ਪਿਆਰੀ ਜੀ। ਅੱਜ ਦੀ ਜਿਹੜੀ ਵੀਡੀਓ ਰਹਿਣ ਵਾਲੀ ਹੈ, ਕੋਟਰਾਈਜ਼ ਦੇ ਅਸੀਂ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਵਿਦ ਬਾਟਮ। ਜਿਹੜੀ ਬਾਟਮ ਰਹੂਗੀ ਉਹ ਵੀ ਕੋਟਰਾਈਜ਼ ਦੀ ਰਹਿਣ ਵਾਲੀ ਹੈ। ਸਟਾਫ ਬਿਲਕੁਲ ਸੌਫਟ ਰਹਿਣਾ, ਬਿਲਕੁਲ ਫਾਈਨ, ਕੋਈ ਐਦਾਂ ਦਾ ਸਟਾਫ ਨਹੀਂ ਹੈਗਾ ਵੀ ਕਾਫੀ ਮੋਟਾ ਜਿਹਾ ਸਟਾਫ ਹੋਊਗਾ ਵੀ ਕੋਟਰਾਈਜ਼ ਹੈ, ਤੇ ਬਿਲਕੁਲ ਲਾਈਟ weight stuff ਰਹਿਣ ਵਾਲਾ ਜੀ। ਤੇ ਜਿਹੜਾ ਬ੍ਰਾਂਡ ਰਹੂਗਾ ਜੀ, AK ਟੈਕਸ ਬ੍ਰਾਂਡ ਰਹਿਣ ਵਾਲਾ ਇਹਨਾਂ ਸੂਟਾਂ ਦਾ, ਤੇ ਜੈਨੂਅਨ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ ਤੁਹਾਡੇ ਵਾਸਤੇ ਸੂਟ ਅੱਜ ਦੇ। ਦੇਖ ਸਕਦੇ ਹੋ ਤੁਸੀਂ, ਬ੍ਰਾਂਡਡ ਸੂਟ ਰਹਿਣਗੇ ਜੀ ਕੋਟਰਾਈਜ਼ ਦੇ, ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਸਿਰਫ ਤੁਹਾਨੂੰ ਸੇਲ ਪ੍ਰਾਈਸ ਦੇ ਵਿੱਚ ਦੇ ਰਹੇ ਆ ਸੂਟ ਅੱਜ ਦੇ, 890 ਰੁਪਏ ਦਾ ਸੂਟ ਦੇ ਰਹੇ ਹਾਂ ਤੁਹਾਨੂੰ ਅਸੀਂ, ਠੀਕ ਹੈ ਜੀ। 890 ਰੁਪਏ ਦਾ ਸੂਟ ਦੇ ਰਹੇ ਹਾਂ ਤੁਹਾਨੂੰ ਅਸੀਂ ਕੋਟਰਾਈਜ਼ ਦਾ। ਦੇਖੋ ਜੀ, ਚੈੱਕ ਕਰੋ ਜੀ, ਇਹਦੇ ਵਿੱਚ ਜਿਹੜੀਆਂ ਬਾਟਮਾਂ ਆਈਆਂ ਉਹ ਵੀ ਕਾਫੀ ਡਿਫਰੈਂਟ ਜਿਹੀਆਂ ਆਈਆਂ ਜੀ। ਬਾਟਮਾਂ ਬਹੁਤ ਸੋਹਣੀਆਂ ਬਾਟਮਾਂ ਆ ਰਹੀਆਂ, ਛੋਟੇ ਛੋਟੇ ਪ੍ਰਿੰਟ ਦੀਆਂ ਬਾਟਮਾਂ ਆ ਰਹੀਆਂ ਜੀ। ਦੇਖੋ, ਥੋੜੀ ਜਿਹੀ ਬਾਟਮ ਦੀ ਲੁੱਕ ਚੇਂਜ ਹੋਈ ਹੈ, ਬਹੁਤ ਪਿਆਰੀ ਜੀ ਬਾਟਮ ਹੈ। ਇਹ ਸ਼ਰਟ ਰਹੂਗੀ ਜੀ, ਰੈਸਟਰੀਆ ਕਲਰ ਆਊਗਾ ਜੀ, ਇਹਨੂੰ ਆਪਾਂ ਐਟ ਕਲਰ ਵੀ ਕਹਿ ਸਕਦੇ ਹਾਂ। ਇਹ ਵਾਲਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ ਜੀ। ਸਿਰਫ ਇੱਕ ਲਾਸਟ ਸੂਟ ਬਚਿਆ ਸਾਡੇ ਕੋਲੇ। ਲਓ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹਿਣੀ ਹੈ 890 ਜੀ। ਲਓ, ਦੂਸਰਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਪ੍ਰਾਈਸ ਰਹਿਣੀ ਹੈ ਜੀ 890। ਤੁਹਾਨੂੰ ਪ੍ਰਿੰਟ ਚੈੱਕ ਕਰਵਾ ਦਿੰਨੀ ਹਾਂ ਮੈਂ, ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ ਜੀ। ਲਓ, ਇਹ ਆਉਣਾ ਵਾਈਨ ਸ਼ੇਡ ਦੇ ਵਿੱਚ, ਇਹ ਵਾਲ ਰਹਿਣੀ ਹੈ ਨਾ ਬਾਟਮ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਲੈ ਕੇ ਆਏ ਆ ਜੀ। ਪ੍ਰਾਈਸ 890 ਦੇ ਰਹੇ ਆ ਜੀ ਇਹਨਾਂ ਦੇ ਕੋਟਰਾਈਜ਼ ਸੂਟਾਂ ਦੀ। ਲਓ ਜੀ, ਅਗਲਾ ਚੈੱਕ ਕਰੋ। ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਲਓ, ਇਹ ਰਹੂਗੀ ਜੀ ਬਾਟਮ, ਠੀਕ ਹੈ ਜੀ। ਬਾਟਮ ਵੀ ਬਹੁਤ ਪਿਆਰੀ ਜੀ ਰਹਿਣ ਵਾਲੀ ਹੈ। ਸਿਰਫ ਪ੍ਰਾਈਸ 890 ਦੇ ਰਹੇ ਆ ਤੁਹਾਨੂੰ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ।
ਲਓ ਜੀ, ਚੈੱਕ ਕਰੋ ਜੀ ਪ੍ਰਿੰਟ, ਬਹੁਤ ਸਾਰੇ ਸੋਬਰ ਲੁੱਕ 'ਚ ਰਹਿਣ ਵਾਲੇ ਆ ਸੂਟ। ਠੀਕ ਹੈ ਜੀ, ਸੋਬਰ ਜੀ ਲੁੱਕ 'ਚ ਸੂਟ ਰਹਿਣੇ ਆ, ਕਲਰ ਬਹੁਤ ਪਿਆਰੇ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਲਓ ਅਗਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਰਹਿਣ ਵਾਲਾ। ਪ੍ਰਿੰਟਿੰਗ ਦੇਖੋ ਜੀ, ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹ, ਚੈੱਕ ਕਰੋ ਜੀ। ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਠੀਕ ਹੈ ਜੀ, 890 ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਇਹ ਤੁਹਾਨੂੰ ਪਸ਼ਮੀਨੇ ਤੇ ਵੀ ਦਿਖਾਵਾਂਗੇ। ਇਹ ਪਸ਼ਮੀਨੇ ਤੇ ਰਹਿਣੇ ਜੀ ਸੂਟ, ਬਹੁਤ ਪਿਆਰੇ ਜੀ ਸੂਟ ਰਹਿਣ ਵਾਲੇ ਆ ਪਸ਼ਮੀਨੇ ਤੇ। ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਇਹ ਰਹੂਗੀ ਨਾਲ ਬਾਟਮ, ਪਸ਼ਮੀਨੇ ਦੀ ਨਾਲ ਬਾਟਮ ਰਹਿਣੀ ਹੈ ਤੇ ਇਹਦੀ ਪ੍ਰਾਈਸ 800 ਰਹਿਣੀ ਹੈ ਜੀ। 800 ਇਹਦੀ ਪ੍ਰਾਈਸ ਰਹੂਗੀ ਜੀ ਇਹ ਵਾਲੇ ਸੂਟ ਦੀ ਜੀ। ਲਓ ਜੀ, ਇਹ ਵੀ ਕੋਟਰਾਈਜ਼ ਹੈ ਜੀ। ਦੇਖੋ ਜੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਲਓ, ਇਹ ਰਹੂਗੀ ਜੀ ਬਾਟਮ, ਬਾਟਮ ਵੀ ਬਹੁਤ ਸੋਹਣੀ ਰਹਿਣ ਵਾਲੀ ਹੈ। ਕਲਰ ਸਭ ਤਰ੍ਹਾਂ ਦੇ ਮਿਲਣਗੇ ਜੀ, ਸੋਬਰ ਲੁੱਕ ਦੇ ਵਿੱਚ ਵੀ ਸਰਦਾਰੀ ਕਲਰ ਮਿਲਣ ਵਾਲੇ ਆ। ਠੀਕ ਹੈ ਜੀ, ਥੋੜੀਆਂ ਜਿਹੀਆਂ ਜਿਹੜੀਆਂ ਭੈਣਾਂ ਮੇਰੀਆਂ ਏਜਡ ਆ, ਉਹਨਾਂ ਲਈ ਵੀ ਬਹੁਤ ਸੋਹਣੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਐਦਾਂ ਦੇ ਕਲਰ ਵੀ ਤੁਹਾਡੇ ਵਾਸਤੇ ਲੈ ਕੇ ਆਏ, ਸਭ ਤਰ੍ਹਾਂ ਦੇ ਕਲਰ ਅਸੀਂ ਪ੍ਰੋਵਾਈਡ ਕਰਵਾਉਣੇ ਤੁਹਾਨੂੰ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਜੋ ਕੋਟਰਾਈਜ਼ ਰਹਿਣੀ ਹੈ ਨਾ, ਬਿਲਕੁਲ ਜੀ ਹਲਕੀ ਜੀ ਲਾਈਟ weight ਜੀ ਰਹਿਣ ਵਾਲੀ ਹੈ ਜੀ। ਇਹ ਕੋਈ ਐਦਾਂ ਨਹੀਂ ਹੈਗੀ, ਪਰ ਇਹ ਨਹੀਂ ਹੈਗੀ ਕਿ ਡੁਪਲੀਕੇਟ ਆ, ਬਿਲਕੁਲ ਓਰੀਜਨਲ ਹੈ। ਜੋ ਚੀਜ਼ ਅਸੀਂ ਲੈ ਕੇ ਆਉਣੀ ਹੈ, ਸਭ ਬ੍ਰਾਂਡਡ ਚੀਜ਼ ਲੈ ਕੇ ਆਉਣੀ ਹੈ, ਸਭ ਨੂੰ ਪਤਾ ਜੀ, ਹੈ ਨਾ। ਪਹਿਲੀ ਵਾਰ ਕੋਈ ਚੀਜ਼ ਨਹੀਂ ਦਿਖਾ ਰਹੇ, ਸਭ ਬ੍ਰਾਂਡਡ ਚੀਜ਼ ਰਹਿੰਦੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਪਿਆਰਾ ਸੋਬਰ ਲੁੱਕ ਦੇ ਵਿੱਚ ਆਉਣਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ। ਲਓ ਜੀ, ਇੱਕ ਮਿਲੂਗਾ ਤੁਹਾਨੂੰ ਬਲੈਕ, ਬਲੈਕ ਚੈੱਕ ਕਰੋ। ਬਾਟਮ ਦੇਖੋ, ਬਾਟਮ ਬਹੁਤ ਸੋਹਣੀ ਰਹਿਣ ਵਾਲੀ ਹੈ ਜੀ ਇਹਦੀ। ਲਓ ਜੀ, ਬਲੈਕ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣੀ ਆ। ਲਓ, ਬਿਲਕੁਲ ਲਾਈਟ weight ਕੋਟਰਾਈਜ਼ ਰਹਿਣੀ ਹੈ ਜੀ ਇਹ। ਲਓ, ਇਹ ਰਹੂਗੀ ਜੀ ਬਾਟਮ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣੀ ਹੈ ਜੀ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਰਹਿਣ ਵਾਲਾ ਸੂਟ। ਲਓ ਜੀ, ਇਹ ਰਹੂਗੀ ਜੀ ਬਾਟਮ। ਲਓ, ਇਹ ਬਾਟਮ ਰਹੂਗੀ ਜੀ। ਪ੍ਰਾਈਸ ਜਿਹੜੀ ਰਹਿਣੀ ਹੈ ਇਹਦੀ ਸਿਰਫ 890। ਠੀਕ ਹੈ ਜੀ, 890 ਦੀ ਪ੍ਰਾਈਸ ਹੈ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਵਾਲੀ ਪ੍ਰਿੰਟਿੰਗ ਦੇਖੋ ਜੀ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਪ੍ਰਾਈਸ 890 ਰਹੂਗੀ ਜੀ ਇਹਨਾਂ ਦੀ। ਲਓ ਜੀ, ਇਹ ਵਾਲਾ ਚੈੱਕ ਕਰੋ।
ਸਾਰੇ ਸੂਟ ਬਹੁਤ ਸੋਹਣੇ ਰਹਿਣ ਵਾਲੇ ਆ ਜੀ। ਲਓ ਜੀ, ਸਰਦੀ ਸ਼ੁਰੂ ਹੋ ਗਈ ਹੈ ਜੀ, ਠੀਕ ਹੈ ਜੀ, ਤੇ ਸੂਟ ਵੀ ਗਰਮ ਆਉਣੇ ਸ਼ੁਰੂ ਹੋ ਗਏ ਆ। ਬਹੁਤ ਸੋਹਣੇ ਸੂਟ ਰਹਿਣ ਵਾਲੇ, 890 ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ। ਲਓ, ਇਹ ਪਸ਼ਮੀਨੇ ਚ ਆਉਣਗੇ ਜੀ। ਇਹਨਾਂ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਆ ਪਸ਼ਮੀਨੇ ਦੇ। ਦੇਖੋ ਜੀ, ਸਿਰਫ ਤੁਹਾਨੂੰ ਅਸੀਂ ਦੇ ਰਹੇ ਹਾਂ 800 ਦੇ ਵਿੱਚ ਸੂਟ, ਪਸ਼ਮੀਨੇ ਦਾ 800 ਦੇ ਵਿੱਚ ਸੂਟ ਦੇ ਰਹੇ ਹਾਂ ਜੀ। 800 ਦੇ ਵਿੱਚ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਸੂਟ ਮਿਲਦਾ ਹੋਊਗਾ, ਪਰ ਅੱਜ ਅਸੀਂ ਜੋ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਸੂਟਾਂ ਦੀ ਬਿਲਕੁਲ ਜੈਨੂਅਨ ਪ੍ਰਾਈਸ। ਲਓ, ਇਹ ਲਓ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਪਸ਼ਮੀਨੇ ਦੇ। ਲਓ, ਸਿਰਫ ਜੈਨੂਅਨ ਪ੍ਰਾਈਸ ਦੇ ਵਿੱਚ ਬ੍ਰਾਂਡਡ ਸੂਟ ਰਹਿਣਗੇ ਜੀ, ਸਿਰਫ 800। ਪਸ਼ਮੀਨੇ ਦੀ ਰਹੂਗੀ ਜੀ ਬਾਟਮ। ਲਓ ਜੀ, ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ, ਸਿਰਫ ਜੈਨੂਅਨ ਰੇਂਜ ਆ ਜੀ। ਲਓ, ਕਾਫੀ ਜਿਹੀ ਸ਼ੇਡ ਚ ਆਉਣੀ ਆ ਬਾਟਮ, ਚਾਕਲੇਟ ਸ਼ੇਡ ਆ ਤੇ ਪ੍ਰਾਈਸ 800। ਇਹ ਵਾਲਾ ਸੂਟ ਰਹੂਗਾ ਜੀ ਸਿਲਕ ਪਸ਼ਮੀਨੇ ਦੇ ਵਿੱਚ। ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਪ੍ਰਾਈਸ ਇਹਦੀ ਵੀ 800 ਰੁਪਏ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਇੱਕ ਦੋ ਹੋਰ ਦਿਖਾ ਦਿੰਦੀ, ਉਹ ਵੀ ਬਹੁਤ ਪਿਆਰੇ ਰਹਿਣੇ ਆ। ਇੱਕ ਪਸ਼ਮੀਨੇ 'ਚ ਰਹਿਣੇ ਆ ਜੀ, ਪ੍ਰਾਈਸ ਇਹਦੀ ਵੀ 800 ਦੇ ਰਹੇ ਆ ਤੁਹਾਨੂੰ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣਾ ਜੀ ਸੂਟ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ, ਠੀਕ ਹੈ ਜੀ। ਜੋ ਇਹਦੀ ਬਾਟਮ ਆਉਣੀ ਹੈ, ਸੌਰੀ ਜੀ, ਲਓ ਇਹਦੀ ਬਾਟਮ ਇਹ ਵਾਲੀ ਹੈ ਜੀ, ਗਲਤ ਦਿਖਾਤੀ ਤੁਹਾਨੂੰ। ਲਓ ਜੀ, ਇਹ ਵਾਲੀ ਆਊਗੀ ਜੀ ਇਹਦੇ ਨਾਲ ਬਾਟਮ, ਚੈੱਕ ਕਰੋ, ਇਹ ਬਾਟਮ ਆਉਣੀ ਇਹਦੇ ਨਾਲ, ਬਹੁਤ ਸੋਹਣਾ ਕਲਰ ਹੈ ਨਾ, ਠੀਕ ਹੈ ਜੀ। ਇਹ ਚੈੱਕ ਕਰੋ ਜੀ, ਬਸ ਇੱਕ ਇੱਕ ਸੂਟ ਬਾਕੀ ਹੈ ਜੀ, ਇਹਦੇ ਵਿੱਚ ਕਾਫੀ ਸਟਾਕ ਸੀਗਾ। ਲਓ, ਇਹ ਵਾਲੀ ਬਾਟਮ ਇਹਦੇ ਨਾਲ ਆਊਗੀ ਜੀ, ਪ੍ਰਾਈਸ ਰਹਿਣੀ ਹੈ ਜੀ ਇਹਦੀ ਵੀ 800, ਠੀਕ ਹੈ ਜੀ, 800 ਰੁਪਏ ਪ੍ਰਾਈਸ ਰਹਿਣੀ ਹੈ ਜੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਜਲਦੀ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।